ਜੀ ਮੇਰੀਆਂ ਸਾਰੀਆਂ ਭੈਣਾਂ, ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸੂਟ ਦੇ ਘੇਰੇ ਤੇ, ਠੀਕ ਹੈ ਜੀ, ਤੇ ਸੂਟ ਦੇ ਚਾਕਾਂ ਤੇ ਲੈਸ ਲਾ ਕੇ ਦਿਖਾਵਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਤੁਹਾਨੂੰ ਲੈਸ ਲਾ ਕੇ ਸਮਝਾਵਾਂਗੇ ਤਾਂ ਜੋ ਤੁਸੀਂ ਆਪਦੇ ਸੂਟ ਤੇ ਲੈਸ ਆਪਣੇ ਘਰੇ ਆਪ ਲਾ ਸਕੋ, ਠੀਕ ਹੈ ਜੀ। ਤੇ ਦੇਖੋ ਜੀ, ਇਹ ਆਪਣੇ ਕੋਲ ਸੂਟ ਦੀ ਸਾਰੀ ਸਟਿਚਿੰਗ ਹੋਈ ਪਈ ਆ ਤੇ ਇਹ ਆਪਣੇ ਜਿਹੜਾ ਹੈਗਾ ਸੂਟ ਦੇ ਘੇਰੇ ਦੇ ਨਿਸ਼ਾਨ ਲੱਗੇ ਵੀ ਆ। ਇਸ ਤਰੀਕੇ ਨਾਲ ਪਹਿਲਾਂ ਹੀ ਕਰੀਜ਼ ਬਣਾ ਲਈ, ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ ਫਿਰ। ਦੇਖੋ, ਆਪਾਂ ਘੇਰੇ ਦੇ ਨਿਸ਼ਾਨ ਇਸ ਤਰੀਕੇ ਨਾਲ ਲਾ ਲਿਆ ਕਰੀਜ਼ ਬਣਾ ਕੇ, ਤੇ ਗਾਂਹ ਆਪਾਂ ਚਾਕਾਂ ਦੇ ਨਿਸ਼ਾਨ ਵੀ ਇਸ ਤਰੀਕੇ ਨਾਲ ਬਣਾ ਲਿਆ, ਠੀਕ ਹੈ ਜੀ। ਦੇਖੋ, ਆਪਣੀ ਕਰੀਜ਼ਾਂ ਬਣੀਆਂ ਹੋਈਆਂ ਚਾਕਾਂ ਦੇ, ਜਿੰਨਾ ਵੀ ਤੁਸੀਂ ਫੋਲਡਿੰਗ ਕਰਨਾ ਉੱਥੇ ਆਪਾਂ ਨਿਸ਼ਾਨ ਲਾ ਲਿਆ ਇਸ ਤਰੀਕੇ ਨਾਲ। ਤੇ ਆ ਆਪਣਾ ਇੱਥੇ ਘੇਰੇ ਦੇ ਚਾਕਾਂ ਦਾ ਫੁੰਜਾ ਆ ਗਿਆ, ਠੀਕ ਹੈ ਜੀ, ਕਰੀਜ਼ਾਂ ਦਾ। ਤੇ ਆਪਾਂ ਲੈਸ ਲਾਉਣੀ ਕਿਵੇਂ ਆ? ਦੇਖੋ, ਸੂਟ ਦਾ ਸਿੱਧੇ ਵਾਲਾ ਪਾਸਾ ਰੱਖਾਂਗੇ ਇਸ ਤਰੀਕੇ ਨਾਲ, ਇਹ ਇਸ ਤਰ੍ਹਾਂ। ਇਹ ਸੂਟ ਦਾ ਹੋ ਗਿਆ ਜੀ ਸਿੱਧੇ ਵਾਲਾ ਪਾਸਾ, ਠੀਕ ਹੈ ਜੀ। ਇਸ ਤੋਂ ਬਾਅਦ ਲਵਾਂਗੇ ਆਪਾਂ ਲੈਸ। ਦੇਖੋ, ਅੱਜ ਇੱਥੇ ਆਪਣੀ ਹਿੱਪ ਵਾਲੀ ਸਿਲਾਈ ਹੁੰਦੀ ਆ, ਦੇਖੋ ਆਪਣੀ ਹਿੱਪ ਵਾਲੀ ਸਿਲਾਈ ਆ ਗਈ ਆ, ਠੀਕ ਹੈ ਜੀ। ਤੇ ਆਪਾਂ ਉੱਥੇ ਇਸ ਤਰੀਕੇ ਨਾਲ ਲੈਸ ਰੱਖਾਂਗੇ, ਇਸ ਤਰ੍ਹਾਂ ਇੱਕ ਇੰਚ ਉੱਪਰ ਆਪਾਂ ਇਸ ਤਰੀਕੇ ਨਾਲ ਹਿੱਪ ਦੇ ਸਿਲਾਈ ਦੇ ਨਾਲ ਲੈਸ ਰੱਖਾਂਗੇ। ਤੇ ਲੈਸ ਦਾ ਜਿਹੜਾ ਉੱਪਰਲਾ ਪਾਸਾ, ਇਹ ਉੱਪਰ ਜਿਹੜਾ ਹੈ ਵਾਲਾ ਪਾਸਾ, ਇਹ ਹੈਗਾ ਪੁੱਠੇ ਵਾਲਾ ਪਾਸਾ, ਜਿਹੜਾ ਵਿੱਚ ਪਾਸਾ ਇਹ ਹੈਗਾ ਸਿੱਧੇ ਵਾਲਾ ਪਾਸਾ, ਠੀਕ ਹੈ ਜੀ। ਆਪਾਂ ਸੂਟ ਦੇ ਉੱਪਰ ਸਿੱਧੇ ਵਾਲਾ ਪਾਸਾ ਰੱਖਣਾ ਹੈਗਾ ਤੇ ਪੁੱਠੇ ਵਾਲਾ ਪਾਸਾ ਆਪਾਂ ਉੱਪਰ ਕਰਨਾ। ਤੇ ਜਿਹੜੀ ਆਪਾਂ ਕਿਨਾਰੀ ਬਾਹਰ ਕੱਢਣੀ ਹੈ, ਦੇਖੋ ਜਿਵੇਂ ਮੈਂ ਆਹ ਵਾਲੀ ਕਿਨਾਰੀ ਬਾਹਰ ਕੱਢਣੀ ਹੈ, ਇਹ ਸੂਟ ਦੇ ਆਪਾਂ ਅੰਦਰਲੀ ਸਾਈਡ ਰੱਖਾਂਗੇ, ਠੀਕ ਹੈ ਜੀ। ਤੇ ਸਿੱਧੀ ਪੱਟੀ ਜਿਹੜੀ ਹੈਗੀ ਆਹ ਵਾਲੀ, ਇਹ ਆਪਾਂ ਬਾਹਰ ਰੱਖਾਂਗੇ, ਕਿਉਂ ਇਹ ਆਪਣੇ ਵਿੱਚ ਫੋਲਡ ਆ ਜੂਗੀ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਰੱਖਾਂਗੇ, ਬਿਲਕੁਲ ਰੱਖਾਂਗੇ, ਬਿਲਕੁਲ ਹਿੱਪ ਦੇ ਨਾਲ ਸਿਲਾਈ ਲਾਵਾਂਗੇ, ਠੀਕ ਹੈ ਜੀ। ਤੇ ਜਿਹੜੀ ਆਪਾਂ ਕਰੀਜ਼ ਬਣਾਈ ਹੋਈ ਆ, ਉਹਦੇ ਉੱਤੇ ਉੱਤੇ ਰੱਖ ਕੇ ਇਸ ਤਰੀਕੇ ਨਾਲ ਆਪਾਂ ਸਿਲਾਈ ਲਾ ਰਾਂਗੇ। ਕੰਨੀ ਕੰਨੀ ਤੇ, ਕੰਨੀ ਕੰਨੀ ਤੇ ਸਿਲਾਈ ਲਾਉਣੀ ਆ ਕਰੀਜ਼ ਦੇ ਉੱਪਰ ਉੱਪਰ ਰੱਖ ਕੇ। ਠੀਕ ਹੈ ਜੀ। ਇਹ ਆਪਣੀ ਆ ਗਈ ਹੁਣ ਘੇਰੇ ਵਾਲੀ ਕਰੀਜ਼। ਜਿਹੜਾ ਆਪਾਂ ਘੇਰਾ ਫੋਲਡਿੰਗ ਕਰਨਾ, ਉੱਥੇ ਆਪਾਂ ਕਿਵੇਂ ਇਸ ਤਰੀਕੇ ਨਾਲ ਇੱਥੋਂ ਤੱਕ ਸਿਲਾਈ ਲੈ ਕੇ ਆਵਾਂਗੇ ਜਿੱਥੋਂ ਤੱਕ ਆਪਣੀ ਕਰੀਜ਼ ਹੈ, ਇਸ ਤਰੀਕੇ ਨਾਲ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਮਸ਼ੀਨ ਨੂੰ, ਇਸ ਵਾਰ ਸੂਟ ਨੂੰ ਆਪਾਂ ਇੱਧਰ ਨੂੰ ਘੁਮਾ ਲਾਂਗੇ ਤੇ ਲੈਸ ਨੂੰ ਵੀ ਆਪਾਂ ਇੱਧਰ ਨੂੰ ਹੀ ਘੁਮਾ ਲਾਂਗੇ ਇਸ ਤਰੀਕੇ ਨਾਲ, ਤੇ ਬਿਲਕੁਲ ਕਰੀਜ਼ ਦੇ ਉੱਪਰ ਉੱਪਰ ਸਿਲਾਈ ਲਾਵਾਂਗੇ।
ਹੁਣ ਦੇਖੋ ਜੱਗੂ ਘਰੇ ਜਾਇਆ ਹੁੰਦਾ।
ਜਾ ਕੇ ਹੁੰਦਾ।
ਠੀਕ ਹੈ ਜੀ, ਹੁਣ ਆਪਣਾ ਚਾਕ ਤੇ ਇਹ ਘੇਰੇ ਦਾ ਦੂਸਰਾ ਖੂੰਜਾ ਆ ਗਿਆ। ਇੱਥੇ ਵੀ ਮਸ਼ੀਨ ਆਪਾਂ ਇੱਥੋਂ ਤੱਕ ਲੈ ਕੇ ਆਵਾਂਗੇ ਸਿਲਾਈ ਨੂੰ। ਠੀਕ ਹੈ ਜੀ, ਇਸ ਤਰੀਕੇ ਨਾਲ। ਇਸ ਤੋਂ ਬਾਅਦ ਆਪਾਂ ਸੂਟ ਨੂੰ ਇਸ ਤਰੀਕੇ ਨਾਲ ਘੁਮਾ ਲਾਂਗੇ। ਠੀਕ ਹੈ ਜੀ, ਤੇ ਲੈਸ ਨੂੰ ਵੀ ਆਪਾਂ ਇਸ ਤਰੀਕੇ ਨਾਲ ਹੀ ਇੱਧਰ ਨੂੰ ਘੁਮਾ ਲਾਂਗੇ ਇਸ ਤਰ੍ਹਾਂ। ਲੈਸ ਤੁਸੀਂ ਬਿਲਕੁਲ ਆਪਦੇ ਕਰੀਜ਼ ਦੇ ਉੱਪਰ ਉੱਪਰ ਰੱਖਣੀ ਆ। ਹੁਣ ਆ ਗਈ ਜੀ ਆਪਣੀ ਹਿੱਪ ਵਾਲੀ ਸਿਲਾਈ। ਦੇਖੋ ਆਪਣੀ ਹਿੱਪ ਵਾਲੀ ਸਿਲਾਈ ਆ ਗਈ ਤੇ ਆਪਾਂ ਲੈਸ ਨੂੰ ਬਿਲਕੁਲ ਹਿੱਪ ਵਾਲੀ ਸਿਲਾਈ ਦੇ ਨਾਲ ਰੱਖਣੀ ਹੈ, ਇੱਕ ਇੰਚ ਉੱਪਰ ਰੱਖਣੀ ਹੈ ਹਿੱਪ ਤੋਂ ਆਪਾਂ ਇਸ ਤਰੀਕੇ ਨਾਲ। ਦੇਖੋ ਇੱਕ ਇੰਚ ਉੱਪਰ ਰੱਖਾਂਗੇ ਇਸ ਤਰ੍ਹਾਂ ਤੇ ਬਿਲਕੁਲ ਹਿੱਪ ਦੇ ਸਿਲਾਈ ਦੇ ਨਾਲ ਰੱਖਾਂਗੇ ਇਹਨੂੰ। ਇੱਥੇ ਆਪਾਂ ਡਬਲ ਸਿਲਾਈ ਕਰ ਦਾਂਗੇ। ਲਓ ਜੀ, ਆਪਣੀ ਇੱਕ ਇੱਕ ਸਿਲਾਈ ਲੱਗ ਗਈ। ਦੇਖੋ ਇਸ ਤਰੀਕੇ ਨਾਲ ਲੈਸ ਆਪਣੀ ਲੱਗ ਗਈ ਆ। ਠੀਕ ਹੈ ਜੀ, ਆ ਦੇਖੋ ਆਪਣੇ ਚਾਕ ਆ ਗਏ ਤੇ ਇੱਥੇ ਆਪਣੀ ਚਾਕ ਤੇ ਘੇਰੇ ਦਾ ਕੋਨਾ ਆ ਗਿਆ। ਦੇਖੋ ਠੀਕ ਹੈ ਜੀ, ਆਪਾਂ ਇਸ ਤਰੀਕੇ ਨਾਲ ਲੈਸ ਨੂੰ ਫੋਲਡਿੰਗ ਕੀਤਾ ਤੇ ਸਾਰੀ ਆਪਾਂ ਘੇਰੇ ਤੇ ਚਾਕ ਤੇ ਇਸ ਤਰੀਕੇ ਨਾਲ ਲੈਸ ਲਾਵਾਂਗੇ ਤੇ ਪਿੱਛੇ ਵੀ ਆਪਾਂ ਇਸ ਤਰੀਕੇ ਨਾਲ ਲਾਵਾਂਗੇ ਸੂਟ ਦੇ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਦੇਖੋ ਜਿਹੜੀ ਆਪਣੀ ਹਿੱਪ ਵਾਲੀ ਸਿਲਾਈ ਸੀ ਇੱਥੇ, ਇਹਨੂੰ ਆਪਾਂ ਇਸ ਤਰੀਕੇ ਨਾਲ ਕੱਪੜੇ ਨੂੰ ਫੋਲਡਿੰਗ ਕਰ ਦੇਣਾ ਇਸ ਤਰੀਕੇ ਨਾਲ, ਇਸ ਤਰ੍ਹਾਂ। ਠੀਕ ਹੈ ਜੀ, ਪਹਿਲਾਂ ਇੱਕ ਫੋਲਡਿੰਗ ਕਰਾਂਗੇ ਕੱਪੜੇ ਦਾ, ਚਾਕ ਦਾ, ਆਹ ਆਪਣਾ ਚਾਕ ਹੈ ਇੱਥੇ। ਇਸ ਤਰ੍ਹਾਂ ਦੂਜੇ ਕੱਪੜੇ ਨੂੰ ਫੇਰ ਆਪਾਂ ਉੱਪਰ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ ਤੇ ਜਿੱਥੇ ਆਪਾਂ ਪਹਿਲਾਂ ਸਿਲਾਈ ਲਾਈ ਸੀਗੀ ਉਸ ਸਿਲਾਈ ਦੇ ਉੱਪਰ ਹੀ ਸਿਲਾਈ ਲਾ ਦਾਂਗੇ। ਲਓ ਜੀ, ਇਸ ਤਰੀਕੇ ਨਾਲ ਆਪਾਂ ਫੋਲਡਿੰਗ ਕਰੀ ਜਾਣਾ ਕੱਪੜੇ ਨੂੰ ਤੇ ਉੱਪਰ ਆਪਾਂ ਸਿਲਾਈ ਲਾਈ ਜਾਣੀ ਆ। ਠੀਕ ਹੈ ਜੀ।
ਜਾਂ ਬਾਈ ਬਾਈ ਆ
ਠੀਕ ਹੈ ਜੀ, ਹੁਣ ਆਪਣੀ ਆ ਜੀ ਘੇਰੇ ਵਾਲੀ ਸਾਈਡ ਆ ਗਈ। ਦੇਖੋ ਆਪਣਾ ਥੱਲੇ ਘੇਰਾ ਆ ਗਿਆ ਤੇ ਆਪਾਂ ਇੱਥੋਂ ਕੀ ਕਰਨਾ ਹੈ, ਇਸ ਤਰੀਕੇ ਨਾਲ ਚਾਕ ਨੂੰ ਫੋਲਡਿੰਗ ਕਰਦੇ ਹੋਏ ਥੱਲੇ ਲੈ ਕੇ ਜਾਵਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਆਪਾਂ ਇਸ ਤਰੀਕੇ ਨਾਲ ਥੱਲੇ ਲੈ ਕੇ ਆਉਣੀ ਸਾਰੀ ਸਿਲਾਈ ਇਸ ਤਰ੍ਹਾਂ।
ਇਸ ਤਰੀਕੇ ਨਾਲ ਸਿਲਾਈ ਆਪਾਂ ਥੱਲੇ ਲੈ ਆਂਦੀ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਨਾ ਹੈਗਾ, ਦੇਖੋ ਜਿਹੜੀ ਆਪਾਂ ਸਿਲਾਈ ਇਸ ਤਰੀਕੇ ਨਾਲ ਥੱਲੇ ਲੈ ਕੇ ਆਂਦੀ ਹੈ, ਉਹਨੂੰ ਇਸ ਤਰੀਕੇ ਨਾਲ ਫੋਲਡ ਕਰਕੇ ਤੇ ਉੱਪਰ ਇਸ ਤਰੀਕੇ ਨਾਲ ਰੱਖ ਦਾਂਗੇ, ਠੀਕ ਹੈ ਜੀ। ਤਰੀਕੇ ਨਾਲ ਫੋਲਡਿੰਗ ਕਰਾਂਗੇ ਤੇ ਉੱਪਰ ਰੱਖ ਦਾਂਗੇ ਤੇ ਉੱਪਰ ਆਪਾਂ ਸਿਲਾਈ ਲਾ ਲਾਂਗੇ। ਸਿਲਾਈ ਆਪਾਂ ਇੱਥੋਂ ਸਟਾਰਟਿੰਗ ਤੋਂ ਹੀ ਸ਼ੁਰੂ ਕਰ ਦੇਣੀ, ਚਾਕ ਤੋਂ ਇੱਥੋਂ ਇਸ ਤਰੀਕੇ ਨਾਲ ਇੱਥੋਂ ਫੋਲਡਿੰਗ ਕਰਾਂਗੇ ਘੇਰੇ ਨੂੰ ਆਪਾਂ ਇਸ ਤਰ੍ਹਾਂ, ਠੀਕ ਹੈ ਜੀ। ਤੇ ਉੱਪਰ ਆਪਾਂ ਸਿਲਾਈ ਲਾ ਦਾਂਗੇ ਤੇ ਜਿਹੜਾ ਆਪਣਾ ਖੁੰਝਾ ਇਸ ਤਰੀਕੇ ਨਿਕਲ ਕੇ ਆ ਜਾਊਗਾ ਇਹ ਇਸ ਤਰੀਕੇ ਨਾਲ। ਜੀ ਇੱਥੇ ਆਪਣੇ ਦੂਸਰੀ ਸਾਈਡ ਦੇ ਲੈਸ ਦਾ ਕੋਨਾ ਆ ਗਿਆ ਤੇ ਆਪਾਂ ਸਿਲਾਈ ਜਿਹੜੀ ਲਾਉਣੀ ਹੈ ਇਸ ਤਰੀਕੇ ਨਾਲ ਸਿੱਧੀ ਲੈ ਕੇ ਆਵਾਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਣੀ ਸਿਲਾਈ ਲੱਗ ਗਈ ਆ। ਇਸ ਵਾਰ ਨੂੰ ਆਪਾਂ ਇਧਰੋਂ ਫੇਰ ਇਸ ਤਰੀਕੇ ਨਾਲ ਫੋਲਡ ਕਰਾਂਗੇ ਤੇ ਇਸ ਤਰੀਕੇ ਨਾਲ ਰੱਖਾਂਗੇ ਤੇ ਉੱਪਰ ਆਪਾਂ ਸਿਲਾਈ ਲਾ ਦਾਂਗੇ, ਠੀਕ ਹੈ ਜੀ। ਸਿਲਾਈ ਆਪਾਂ ਸਟਾਰਟਿੰਗ ਚੋਂ ਹੀ ਲਾਉਣੀ ਹੈ ਇੱਥੋਂ। ਇਸ ਤੋਂ ਬਾਅਦ ਇੱਥੇ ਆਪਣੇ ਹਿੱਪ ਵਾਲੀ ਸਿਲਾਈ ਆ ਗਈ, ਦੇਖੋ। ਤੇ ਇੱਥੇ ਵੀ ਆਪਾਂ ਕੱਪੜੇ ਨੂੰ ਇਸ ਤਰੀਕੇ ਨਾਲ ਹੀ ਫੋਲਡਿੰਗ ਕਰਕੇ ਤੇ ਇਸ ਤਰੀਕੇ ਨਾਲ ਕੱਪੜਾ ਰੱਖ ਦਾਂਗੇ ਉੱਪਰ ਤੇ ਇੱਥੇ ਆਪਾਂ ਹਿੱਪ ਦੇ ਨਾਲ ਡਬਲ ਸਿਲਾਈ ਲਾ ਦਾਂਗੇ। ਲਓ ਜੀ, ਆਪਣੀ ਸਾਰੀ ਲੈਸ ਲੱਗ ਗਈ ਇਸ ਤਰੀਕੇ ਨਾਲ, ਠੀਕ ਹੈ ਜੀ। ਹਾਂਜੀ, ਦੇਖੋ ਆਪਣੇ ਚਾਕਾਂ ਤੇ ਇਸ ਤਰੀਕੇ ਨਾਲ ਲੈਸ ਲੱਗ ਗਈ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿੰਨੀ ਸਫਾਈ ਨਾਲ ਲੈਸ ਲੱਗੀ ਆਪਣੀ, ਠੀਕ ਹੈ ਜੀ। ਤੇ ਇਹ ਆਪਣੇ ਆ ਗਿਆ ਇੱਥੋਂ ਘੇਰਾ ਤੇ ਘੇਰੇ ਦੇ ਖੁੰਝੇ ਦੇਖੋ ਆਪਣੇ ਕਿੰਨੇ ਸੋਹਣੇ ਨਿਕਲੇ ਆ। ਤੇ ਇਸ ਤੋਂ ਬਾਅਦ ਇਸ ਤਰੀਕੇ ਨਾਲ ਫੋਲਡਿੰਗ ਕਰਕੇ ਇੱਥੇ ਹੋ ਜੂਗੀ ਆਪਣੀ ਤਰਪਾਈ, ਠੀਕ ਹੈ ਜੀ। ਇਹ ਆਪਣੀ ਸਾਰੀ ਘੇਰੇ ਦੀ ਲੈਸ ਨਿਕਲੀ ਹੈ, ਬਹੁਤ ਸੋਹਣੀ ਲੈਸ ਨਿਕਲੀ ਆਪਣੀ, ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ। ਇਸ ਤੋਂ ਬਾਅਦ ਦੂਸਰੀ ਸਾਈਡ ਆ ਗਈ ਘੇਰੇ ਦੀ, ਤੇ ਇੱਥੇ ਵੀ ਆਪਣੀ ਇਸ ਤਰੀਕੇ ਨਾਲ ਫੋਲਡ ਹੋ ਕੇ ਤਰਪਾਈ ਹੋ ਜੂਗੀ। ਇਸ ਤੋਂ ਬਾਅਦ ਇਹ ਆਪਣੇ ਹੋ ਗਏ ਚਾਕ। ਠੀਕ ਹੈ ਜੀ। ਤੇ ਹਿੱਪ ਤੋਂ ਵੀ ਆਪਣੀ ਬਹੁਤ ਸੋਹਣੀ ਸਫਾਈ ਆਈ ਇੱਥੇ, ਤੁਸੀਂ ਦੇਖ ਸਕਦੇ ਹੋ। ਤੇ ਤੁਸੀਂ ਆਪਦੇ ਸੂਟ ਦੇ ਘੇਰੇ ਤੇ ਤੇ ਚਾਕਾਂ ਤੇ ਇਸ ਤਰੀਕੇ ਨਾਲ ਲੈਸ ਕੱਢ ਸਕਦੇ ਹੋ। ਤੇ ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਬਾਏ ਬਾਏ, ਰੱਬ ਰਾਖਾ।